ਇੰਟਰਵਿਊ ਹੋਰ ਕਰ ਲੈਣਾ।
ਦੇਖੋ, ਇਹਦੇ 'ਚ ਤੁਸੀਂ ਸੁਣਿਆ, ਮੈਂ ਸਾਰੀ ਚੀਜ਼ਾਂ ਉਹਦੇ 'ਚ ਦੱਸੀਆਂ।
ਹਾਂ, ਨਹੀਂ, ਉਹ ਸਮਝ, ਲੇਕਿਨ ਕੀ ਕੀ ਸੋਚ ਲਿਆ ਹੈ ਤੁਸੀਂ ਪ੍ਰੈਸ ਕਾਨਫਰੰਸ?
ਠੀਕ। ਸੋਚ ਇੱਕ ਨੰਬਰ ਇੱਕ ਕਿ ਮੇਰੇ ਬਾਰੇ 'ਚ ਜਿਹੜਾ ਬਾਹਰ ਮੀਡੀਆ 'ਚ ਵੀ ਦੱਸਿਆ ਜਾ ਕਿ ਉਹ ਇੱਕ ਮਿਸਗਾਈਡ ਹੋਆ ਦਾ ਹੈ, ਇੱਕ ਗਲਤ ਇਨਫੋਰਮੇਸ਼ਨ ਜਾ ਦੀ, ਤਾਂ ਕਿ ਮੈਂ ਸੋਚਿਆ ਕਿ ਮੈਂ ਪੂਰੇ ਡਾਕੂਮੈਂਟਸ ਕੰਨੇ ਸਾਰੀ ਜਿਹੜਾ ਸਾਰੀ ਇੱਕ ਸੱਚਾਈ, ਜਿਹੜੀ ਹਕੀਕਤ ਹੈ, ਉਹ ਮੀਡੀਆ ਦੇ ਵਿੱਚ ਲਈ ਆ, ਤਾਂ ਕਿ ਜਿਹੜੀ ਚੀਜ਼ ਫੈਲਾ ਦੀ ਹੈ, ਉਹ ਇੱਕ ਸਹੀ ਚੀਜ਼ ਜਿਹੜੀ ਹੈ ਬਾਹਰ ਆਏ, ਸਾਹਮਣੇ ਆਏ।
ਹਾਂਜੀ। ਜੀ ਜੀ ਬਿਲਕੁਲ।
तो ये चीज़ मैं रखी प्रेस का कॉन्फ्रेंस में अपनी, वो सारे डॉक्यूमेंट रखे।
ਜੀ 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 ਸਾਰੇ ਡਾਕੂਮੈਂਟ ਆਂਦੇ।
जी।
ਮੈਂ ਤੁਹਾਨੂੰ ਸੁਣਾਈ ਇੰਦੇ ਕੋਲ ਸਾਰੇ ਡਾਕੂਮੈਂਟ, ਵਿਆਹ ਦਾ ਕਾਰਡ ਕੋਲ ਲਿਆ, ਵੀਜ਼ੇ ਦੇ ਕਾਗਜ਼ ਔਰ ਫੋਟੋ ਜਿਹੜੇ ਨੇ ਇੰਦੇ ਕੋਲ ਹਨ। ਅਸ ਦੇਖਿਆ ਮਿਨਲ ਖਾਨ ਜਿਹੜੇ ਤੁੰਦੇ ਵਾਈਫ ਵੀ ਹਨ, ਉਹਨੇ ਹੀ ਕੋਰਟ ਨੇ ਸਟੇ ਦਿੱਤਾ। ਉਹਦੇ ਬਾਅਦ ਤੁੰਦੇ ਉੱਪਰ ਤੁੰਦੇ ਉੱਪਰ ਜਿਹੜਾ ਹੈ ਇੱਕ ਐਕਸ਼ਨ ਵੀ ਹੋਇਆ। ਤੁਹਾਨੂੰ ਲੱਗਦਾ ਕੁਦਾ ਤੁਸੀਂ ਐਸਾ ਕੰਮ ਕੀਤਾ ਜਿਹਦੇ ਨਾਲ ਨੈਸ਼ਨਲ ਸਿਕਿਉਰਿਟੀ ਕੰਪਰੋਮਾਈਜ਼ ਹੋਇਆ? ਕਿਉਂਕਿ ਜਿਹੜੀ ਖਬਰ ਚੱਲਾ ਦੀ ਨਾ, ਉਹ ਹੀ ਚੱਲਾ ਦੀ।
ऐसा कुछ नहीं है, ऐसा कुछ नहीं है।
ऐसा कुछ नहीं है। हम्म,
वो ਹਾਈ ਕੋਰਟ 'ਚ ਅਸੀਂ ਅਪੀਲ ਕੀਤੀ ਕਿ ਗੌਰਮੈਂਟ ਦਾ ਆਰਡਰ ਵੀ ਉੱਥੇ ਰੱਖਿਆ ਔਰ ਆਪਣੇ ਕਾਗਜ਼ ਵੀ ਰੱਖੇ।
ਜੀ
ਗੌਰਮੈਂਟ ਹਾਈ ਕੋਰਟ ਨੇ ਉਸ ਚੀਜ਼ ਕੀ ਮੰਨਿਆ ਕਿ ਵਾਕਿਆ ਇਹ ਜੈਨੂਅਲ ਹੈ, ਇਹਦੇ ਉੱਤੇ ਜਿਸਲੇ ਤੁਹਾਡੀ ਡਿਸੀਜਨ ਨਹੀਂ ਹੁੰਦਾ, ਉਹਨੇ ਇੱਥੇ ਰਹਿਣਾ ਹੈ।
ਜੀ ਜੀ
ਗੌਰਮੈਂਟ ਨੇ ਤਾਂ ਕਿ ਅਟਾਰੀ ਬਾਰਡਰ ਪਰ ਵਾਪਸ ਬੁਲਾਇਆ, ਉਹ ਹਾਈ ਕੋਰਟ ਦਾ ਡਿਸੀਜਨ ਹੈ।
ਵਾਪਸ ਬੁਲਾਇਆ, ਲੇਕਿਨ ਉਹਦੇ ਬਾਅਦ ਐਕਸ਼ਨ ਤੁੰਦੇ ਉੱਪਰ ਹੁੰਦਾ।
ਉਹਦੇ ਬਾਅਦ ਇੱਕ ਸੀਆਰਪੀ ਡਿਪਾਰਟਮੈਂਟ, ਉਹ ਮੇਰੇ ਡਿਸਮਿਸ ਆਰਡਰ ਵਿੱਚ ਉਹ ਸੀਆਰਪੀ ਆਪੂ ਡਿਪਾਰਟਮੈਂਟ ਇਹ ਮੈਂਸ਼ਨ ਕਰਦਾ ਕਿ ਇਹਨੇ ਨਿਕਾਹ ਦੀ ਸੂਚਨਾ ਦਿੱਤੀ। ਨਿਕਾਹ ਮੀਨਸ ਸ਼ਾਦੀ, ਸ਼ਾਦੀ ਦੀ ਸੂਚਨਾ ਅਸੀਂ ਦਿੱਤੀ ਔਰ ਦੂਸਰੇ ਪੈਰੇ ਵਿੱਚ ਲਿਖਦੇ ਕਿ ਅਸੀਂ ਸੂਚਨਾ ਨਹੀਂ ਦਿੱਤੀ ਔਰ ਸਾਰੇ ਡਾਕੂਮੈਂਟਸ।
ਸ਼ਾਦੀ। ਹਾਂਜੀ। ਅੱਛਾ, ਕਿੰਨੀ ਦੇਰ ਹੋਈ ਤੁੰਦਾ ਵਿਆਹ ਹੋਏ ਦੇ?
ਇਹ ਚੌਵੀ ਪੰਜ ਦੋ ਹਜ਼ਾਰ ਚੌਵੀ ਚ ਪਿਛਲੇ ਸਾਲ ਹੋਇਆ ਜੀ।
ਮਤਲਬ ਸਾਲ ਹੋਈ ਲਗਭਗ। ਤੇ ਸਾਲ ਤੱਕ ਡਿਪਾਰਟਮੈਂਟ ਨੇ ਕੁਛ ਨਹੀਂ ਆਖਿਆ ਤੁਹਾਨੂੰ?
ਨਹੀਂ, ਮੈਂ ਦੋ ਹਜ਼ਾਰ ਬਾਈ ਚ ਇਹਦੇ ਬਾਰੇ ਡਿਪਾਰਟਮੈਂਟ ਕੀ ਲਿਖੀ ਦਿੱਤਾ।
ਅਪਲਾਈ ਕੀਤੇ ਦਾ।
ਨਹੀਂ, ਵਿਆਹ ਦੇ ਬਾਅਦ ਕੱਖ ਨਹੀਂ ਆਖਿਆ ਉਹਨੇ ਕਿ ਤੁਸ ਸਾਨੂੰ ਇਨਫਾਰਮ ਕੀਤਾ ਨਹੀਂ ਕੀਤਾ?
ਮੈਂ ਤਾਂ ਆਖਣਾ ਇੱਕ ਸਾਲ ਹੋਈ ਆ, ਅਜੇ ਤੋਂ ਡਿਪਾਰਟਮੈਂਟ ਨੇ ਕੁਛ ਨਹੀਂ ਆਖਿਆ ਤੁਸੀਂ।
ਨਹੀਂ, ਕੁਛ ਨਹੀਂ ਆਖਿਆ।
ਕੁਛ ਨਹੀਂ ਆਖਿਆ।
ਡਾਕੂਮੈਂਟ ਮੈਂ ਪ੍ਰੋਪਰ ਟਾਈਮ ਟੂ ਟਾਈਮ ਦਿੰਦਾ ਰਿਹਾ। ਜਦੋਂ ਵਿਜ਼ਿਟ ਵੀਜ਼ਾ ਆਇਆ, ਉਹ ਵੀ ਦਿੱਤਾ, ਫਿਰ ਐਲ ਟੀ ਵੀ ਆਇਆ, ਫਿਰ ਉਹ ਵੀ ਸਾਰੇ।
ਅੱਛਾ, ਅਗਰ ਪੈਰਾਮਿਲਟਰੀ ਜਾਂ ਆਰਮੀ ਸਰਵਿਸ ਦੀ ਗੱਲ ਕਰਦੇ ਤਾਂ ਉੱਥੇ ਨਾ ਵਾਈਫ ਦਾ ਨਾਮ ਵੀ ਰਜਿਸਟਰ ਹੁੰਦਾ, ਪਾਰਟ ਆਰਡਰ ਵਗੈਰਾ ਬੋਲਦੇ ਨੇ, ਉਹ ਤੁਸੀਂ ਉੱਥੇ ਰਜਿਸਟਰ ਕਰਾਇਆ ਦਾ, ਉਹ ਕਦੋਂ ਕਰਾਇਆ ਔਰ ਉਹਦੇ ਪਰ ਕੀ ਕਿਛ ਆਇਆ ਦਾ ਡਿਪਾਰਟਮੈਂਟ?
ਜੀ ਹਾਂ, ਇਹ ਜੀ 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 ਮੈਂ ਸ਼ਾਦੀ ਕਰਨ ਤੋਂ ਜਦੋਂ ਮੇਰੀ ਵਾਈਫ ਇੰਡੀਆ ਆਈ, ਉਹਦੇ ਤੋਂ ਬਾਅਦ ਮੈਂ ਬਹੱਤਰ ਬਟਾਲੀਅਨ 'ਚ ਰਿਪੋਰਟ ਕੀਤੀ ਤਾਂ ਮੁਝੇ ਮਿਗੀ ਦੂ ਦੂਏ ਦਿਨ ਇਕਤਾਲੀ ਚ ਇਹਨੇ ਟ੍ਰਾਂਸਫਰ ਕਰੀ ਲਿਆ।
ਜੀ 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 ਜੀ
ਤੇ ਇਕਤਾਲੀ ਵਿੱਚ ਜਿਸਲੇ ਮੈਂ ਉੱਥੇ ਗਿਆ ਤੇ ਉੱਥੇ ਜਾਂਦੇ ਗਏ ਮੈਂ ਜਿਸਲੇ ਮੇਰਾ ਡਾਟਾ ਐਂਟਰੀ ਹੋਇਆ, ਪਹਿਲੇ ਤਾਂ ਮੈਂ ਇੰਟਰਵਿਊ ਵਿੱਚ ਦੱਸਿਆ, ਫਿਰ ਮੈਂ ਉਹਦੇ ਐਪਲੀਕੇਸ਼ਨ ਦਿੱਤੀ ਤੇ ਫਿਰ ਡਾਟਾ ਐਂਟਰੀ ਹੁੰਦਾ ਹੈ ਆਪਣੀ ਫੈਮਿਲੀ ਡਿਟੇਲ।
ਜੀ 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 ਜੀ
ਫੈਮਿਲੀ ਡਿਟੇਲ ਦੇ ਵਿੱਚ ਜਿਹੜਾ ਹੈ ਇਹਦਾ ਉਹ ਮੇਰੇ ਕੋਲ ਰਜਿਸਟਰ ਦੇ ਉਹਦੀਆਂ ਤਸਵੀਰਾਂ ਨੇ, ਉਹਦੇ ਵਿੱਚ ਇਹ ਚੀਜ਼ ਲਿਖੀ ਗਈ ਕਿ ਮੇਰੀ ਵਾਈਫ ਪਾਕਿਸਤਾਨ ਤੋਂ ਬਿਲੋਂਗ ਕਰਦੀ, ਇੰਨੀ ਤਾਰੀਖ ਕੀ ਆਈ, ਇੰਨੀ ਤਾਰੀਖ ਕੀ ਮੈਰਿਜ ਹੋਈ, ਇਹ ਇਹਦਾ ਪਾਸਪੋਰਟ ਨੰਬਰ ਹੈ, ਹਰ ਚੀਜ਼ ਔਨ ਰਿਕਾਰਡ ਰਜਿਸਟਰਡ ਹੈ ਜੀ ਡਿਪਾਰਟਮੈਂਟ ਕੋਲ।
ਜੀ ਜੀ ਰਜਿਸਟਰ ਹੈ, ਔਨ ਰਿਕਾਰਡ ਡਿਪਾਰਟਮੈਂਟ ਕੋਲ। ਅੱਛਾ, ਮਿਨਲ ਖਾਨ ਦਾ ਜ਼ਿਕਰ ਕਰਚੈ ਤੇ ਉਹ ਤੁਸੀਂ ਤਾਂ ਆਪਣੇ ਵਿਆਹ ਦੇ ਕਾਰਡ 'ਚ ਪਾਕਿਸਤਾਨ ਲਿਖੇ ਦਾ, ਲੇਕਿਨ ਆਮ ਜਨਤਾ ਵੀ ਜਾਣਨਾ ਚਾਹੁੰਦੀ ਉਹ ਪੀਓਜੇਕੇ ਦੇ ਨੇ ਜਾਂ ਪਾਕਿਸਤਾਨ ਦੇ?
ਜੀ। ਨਹੀਂ, ਉਹ ਬੇਸਿਕਲੀ ਜਿਸ ਐਡਰੈਸ ਪਰ ਮੈਂ ਰਹਾ ਨਾ, ਇਹ ਫੈਮਿਲੀ ਇੱਥੇ ਰਹਿੰਦੀ ਸੀ ਕਿਉਂਕਿ ਮੇਰੇ ਨਨਿਆਲੀਏ ਦੀ ਫੈਮਿਲੀ ਹੈ, ਉਹ ਮੇਰੀ ਮਦਰ ਦੇ ਕਜ਼ਨ ਬ੍ਰਦਰ ਦੀ ਬੇਟੀ ਹੈ, ਤੇ ਇੱਥੋਂ ਮੇਰੇ ਪਾਕਿਸਤਾਨ ਚਲੀ ਗਏ।
ਇੱਥੇ ਰਹਿੰਦੇ ਠੀਕ। ਜੀ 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 ਨਹੀਂ, ਉਹ ਇਲਾਕਾ ਪੀਓਜੇਕੇ ਜਾਂ ਪਾਕਿਸਤਾਨ 'ਚ?
ਨਹੀਂ, ਪੰਜਾਬ ਵਿੱਚ ਜੀ, ਸਿਆਲਕੋਟ ਪੰਜਾਬ ਵਿੱਚ ਜੀ।
ਪੰਜਾਬ ਵਿੱਚ, ਸਿਆਲਕੋਟ ਪੰਜਾਬ। ਜੀ ਜੀ
ਤੇ ਉਹਨੇ ਕੀ ਜਿਹੜਾ ਹੈ ਅਜੇ ਜੰਮੂ ਕਸ਼ਮੀਰ ਦਾ ਜਿਹੜਾ ਡੋਮਿਸਾਈਲ ਆ, ਉਹ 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 ਇਸ਼ੂ ਹੁੰਦਾ ਹੈ ਕਿ ਕਿ ਜੇ ਐਂਡ ਕੇ ਦੇ ਰਹਿਣੇ ਵਾਲੇ ਹਨ ਜੀ।
ਹਾਂਜੀ, ਜੇ ਐਂਡ ਕੇ ਰਹਿਣੇ ਵਾਲੇ, ਉਹ ਸਟੇਟ ਸਬਜੈਕਟ ਹੁੰਦਾ ਉਸ ਟਾਈਮ।
ਜੀ ਜੀ ਉਹ ਹੈ। ਹਾਂ, ਉਹ ਵੀ ਮੈਂ ਹਾਈ ਕੋਰਟ ਕੀ ਕਾਪੀ ਉਹਦੀ ਦਿੱਤੀ ਹੈ।
ਤੁੰਦਾ ਕੀ ਫਰਦਰ ਸਟੈਪ ਰੋਣਾ, ਕਿਉਂਕਿ ਇੰਨਾ ਦਿਖਾਇਆ ਪਿਆਰ ਮੁਹੱਬਤ ਤੇ ਨੌਕਰੀ ਦੀ ਜਦੋਜਹਿਦ ਵਿੱਚ ਤੁਸ ਫਸੇ ਦੇ ਇਸलै, ਔਰ ਤੁਸ ਇਕੱਲੇ ਇੰਡੀਪੈਂਡੈਂਟਲੀ ਲੜਾ ਦੇ ਹੋ, ਹਾਲਾਂਕਿ ਐਲਾਨੇ ਜੰਗ ਹੋਏ ਦਾ ਤੇ ਆਇਆ ਉਦੋਂ ਕਿਸ਼ ਹੁੰਦਾ ਆ, ਤੁੰਦੀ ਨੌਕਰੀ ਵੀ ਹੈ, ਹੁਣ ਵਾਈਫ ਵੀ ਹੈ, ਤੇ ਹੁਣ ਕੀ ਕਿਸ਼ ਤੁਸੀਂ ਆਖਣਾ ਚਾਹੁੰਦੇ
ਵਾਈਫ ਮੇਰੀ ਇੱਕ ਰੂਲ ਰੈਗੂਲੇਸ਼ਨ ਦੇ ਹਿਸਾਬ ਕन्नै ਰਵਾ ਦੀ ਹੈ, ਅਸ ਜਿਹੜੀ ਗਾਈਡਲਾਈਨ ਹੈ ਉਸੇ ਅਸ ਪੂਰਾ ਫਾਲੋ ਕਰਾ ਦੇ ਹਾਂ।
ਰੋਆ ਦੀ ਹੈ? ਹੂੰ
ਤੇ ਹਸਬੈਂਡ ਵਾਈਫ ਹੈ ਅਸੀਂ, ਤੇ ਸਰਕਾਰ ਨੂੰ ਮੈਂ ਇਹ ਅਪੀਲ ਕਰਨਾ ਕਿ ਅसेंगी ਇਕੱਠੇ ਰਹਿਣ ਦਿੱਤਾ ਜਾਏ, ਜੈਸੇ ਆਮ ਹਸਬੈਂਡ ਵਾਈਫ ਰਹਿੰਦੇ ਇ'याਂ ਮੈਂ ਵੀ ਰਹਿਣਾ ਚਾਹੁੰਦਾ।
ਹੂੰ ਤੇ ਨੌਕਰੀ?
ਤੇ ਨੌਕਰੀ ਨੌਕਰੀ ਤਾਂ ਮੈਂ ਕਰਨਾ ਚਾਹੁੰਦਾ, ਨੌਕਰੀ ਤਾਂ ਮੈਂ ਕੋਈ ਇਹਦੇ 'ਚ ਉਹ ਨਹੀਂ ਹੈ, ਨੌਕਰੀ ਤਾਂ ਕਰਨੀ ਹੈ।
ਅੱਛਾ, ਕਰਨੀ ਹੈ।
ਤੇ ਲੋਕ ਨੌਕਰੀ ਅਗਰ ਉਹਨੇ ਮੇਰੇ ਡਿਪਾਰਟਮੈਂਟ ਨੇ ਕੁਛ ਉਹਦੇ 'ਚ ਹੋਇਆ, ਉਹਦੇ 'ਤੇ ਕਲੈਰੀਫਿਕੇਸ਼ਨ ਹੋਏਗੀ, ਉਹਦੇ ਜੋ ਵੀ ਮੈਂ ਅਪੀਲ ਕਰਨੀ ਹੈ, ਮੈਂ ਹੋਮ ਮਿਨਿਸਟਰ ਸਾਹਿਬ ਕन्नै ਮੈਂ ਅਪੀਲ ਕਰਨਾ ਹੋਮ ਡਿਪਾਰਟਮੈਂਟ ਦੇ ਕੋਲ, ਔਰ ਮੈਂ ਹਾਈ ਕੋਰਟ 'ਚ ਮੈਂ ਇਹ ਦਿੱਤਾ ਹੈ ਕਿ ਮੇਰੇ ਕन्नै ਨਾਇਨਸਾਫੀ ਹੋਈ ਹੈ, ਗਲਤ ਹੋਇਆ। ਜਦੋਂ ਮੈਂ ਸਾਰੇ ਡਾਕੂਮੈਂਟਸ ਦਿੱਤੇ ਦੇ ਨੇ ਤੇ ਫਿਰ ਮੇਰੇ ਕन्नै ਇ'यां ਕੀ
ਹੂੰ ਸਾਰੇ ਡਾਕੂਮੈਂਟ ਦਿੱਤੇ ਮੇਰੇ ਕन्नै ਜੀ। ਲਾਸਟ ਸਵਾਲ ਹੈ, ਨੈਸ਼ਨਲ ਸਿਕਿਉਰਿਟੀ ਉੱਪਰ ਕੀ ਕਿਸ਼ ਆਖਗੇ, ਔਰ ਜਿਹੜਾ ਮਾਹੌਲ ਬਣੇ ਦਾ ਇਸलै ਇੰਡੀਆ ਪਾਕਿਸਤਾਨ ਉੱਪਰ, ਉਹਦੇ ਉੱਪਰ ਤੁਸੀਂ ਕਿੰਨਾ ਆਖਗੇ, ਕਿਉਂਕਿ ਉਹਦਾ ਅਗਰ ਕੋਈ ਸਾਰੇ ਕੋਲੋਂ ਵੱਡਾ ਇਫੈਕਟਡ ਹੈ ਤਾਂ ਤੁਸੀਂ ਇਸलै ਲੱਭਾ ਦੇ ਹੋ।
ਨਹੀਂ। ਪ੍ਰਧਾਨ ਮੰਤਰੀ ਜਿਹੜੇ ਫੈਸਲੇ ਲਿਆ ਦੇ ਉਹ ਸਰਾਹਨੀय न ਜੀ।
ਸਰਾਹਨੀਯ ਹੈ।
ਮੁਨੀਰ ਜੀ, ਇੱਕ ਚੀਜ਼।
ਭਈਆ।